ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਪੂਰੀ ਟੌਪ ਦੀ ਮਾਰਵਾੜੀ ਘੋੜੀ ਲੈ ਕੇ ਆਇਆ। ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਮੀਟ ਕਰਵਾਈ ਹੋਈ ਹੈ ਤੇ ਕੱਦ ਕਾਠ ਵੀ ਚੰਗਾ ਗਾ ਤੇ ਬਾਕੀ ਘੋੜੀ ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਰੇਟ ਦੇ ਸਮੇਤ ਆਪਾਂ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੱਸਾਂਗੇ। ਤੇ ਚੰਗੇ ਬੱਚੇ ਦਿੰਦੀ ਆ ਘੋੜੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਬਾਈ ਹੋਰੇ ਮਜਬੂਰੀ 'ਚ ਸੇਲ ਕਰ ਰਹੇ ਆ ਘੋੜੀ ਤੇ ਡਿਟੇਲ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਾਂਗੇ। ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਆ ਕਰੋ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਮਿੱਤਰੋ, ਘੋੜੀ ਹੈਗੀ ਇਹ ਮਾਰਵਾੜੀ ਰਤਨਾਕਰ ਬਲੱਡ ਲਾਈਨ ਦੀ ਘੋੜੀ ਹੈ ਤੇ ਫੱਟੀ ਵਾਲੀ ਹਾਈਟ ਹੈਗੀ ਹੈ ਜੀ 60 ਪਲੱਸ, 60 ਪਲੱਸ ਹਾਈਟ ਹੈ ਫੱਟੀ ਵਾਲੀ। 5 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। ਤੇ ਦਿਲਬਾਗ ਘੋੜੇ ਦੇ ਬੱਚੇ ਤੋਂ ਘੋੜੀ ਇਸ ਟਾਈਮ ਮੀਟ ਕਰਵਾਈ ਹੋਈ ਆ, ਚੈੱਕ ਕਰਵਾਈ ਨਹੀਂ ਹਲੇ। ਬਾਕੀ ਵੀਰ ਭਰਾਵੋ, ਮਾਲਕ ਵੀਰ ਕਹਿੰਦੇ ਮੌਕੇ ਤੇ ਆਪਾਂ ਚੈੱਕ ਕਰਵਾ ਕੇ ਦੇ ਦਾਂਗੇ ਜੇ ਕੋਈ ਵੀਰ ਭਰਾ ਖਰੀਦਣਾ ਹੋਊਗਾ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 1,30,000 ਰੁਪਈਆ। ਦੁਬਾਰਾ ਦੱਸ ਦਿੰਨਾ, 1,30,000 ਰੁਪਈਆ ਬਾਈ ਹੋਰੇ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਗਿੱਦੜਬਾਹਾ। ਤੇ ਬਾਕੀ ਬਾਈ ਹੋਰੇ ਮਜਬੂਰੀ 'ਚ ਸੇਲ ਕਰ ਰਹੇ ਆ। ਤੇ ਬਹੁਤ ਚੰਗੀ ਘੋੜੀ ਆ ਮੇਰੇ ਵੀਰ ਭਰਾਵੋ, ਕੱਦ ਕਾਠ ਵੀ ਚੰਗਾ ਤੇ ਚੰਗੇ ਬੱਚੇ ਦਿੰਦੀ ਆ ਮਾਲਕ ਵੀਰ ਕਹਿੰਦੇ ਘੋੜੀ। ਬਾਲ ਭੋਰੀਆਂ ਦੀ ਘੋੜੀ ਸਾਫ਼ ਹੈ, ਸਵਾਰੀ ਦੀ ਵੀ ਪਾਸ ਹੈ, ਸਾਊ ਸੀਲ ਵੀ ਪੂਰੀ ਆ, ਚਾਹੇ ਜਵਾਕ ਲਈ ਫਿਰਨ। ਤੇ ਰੇਟ ਮੈਂ ਤੁਹਾਨੂੰ ਦੱਸ ਹੀ ਦਿੱਤਾ, ਦੁਬਾਰਾ ਦੱਸ ਦਿੰਦਾ ਰੇਟ 1,30,000 ਰੁਪਈਆ ਬਾਈ ਹੋਰੇ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਜੇ ਕੋਈ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਹੈ, ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਵੀ ਆਪਣੇ ਚੈਨਲ ਦੇ ਥਰੂ ਆਪਦਾ ਜਾਨਵਰ ਸੇਲ ਕਰਨਾ ਤਾਂ 80548 20340 ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ ਜੀ। ਤੇ ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।